ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਲਓ ਜੀ, ਅੱਜ ਆਪਾਂ ਮੋਤੀ ਪਿਸ਼ਟੀ ਬਣਾਉਣੀ ਆ। ਉਹਦੇ ਲਈ ਜਿਹੜੇ ਸੁੱਚੇ ਮੋਤੀ ਆ, ਉਹ ਆਪਾਂ ਗੁਲਾਬ ਦੇ ਅਰਕ 'ਚ ਡੁਬੋਣ ਲੱਗੇ ਆ। ਸੁੱਚੇ ਮੋਤੀਆਂ ਨੂੰ ਗੁਲਾਬ ਦੇ ਅਰਕ 'ਚ ਡੁਬੋਵਾਂਗੇ। ਤੇ ਮੋਤੀ ਵੇਖ ਲਓ, ਵਧੀਆ ਵਧੀਆ, ਬਹੁਤ ਸੋਹਣੇ ਸੋਹਣੇ ਮੋਤੀ ਆ, ਬਹੁਤ ਅੱਛੇ, ਵਧੀਆ ਕੁਆਲਿਟੀ ਦੇ, ਓਰੀਜਨਲ। ਓਰੀਜਨਲ ਤੇ ਚੰਗੀ ਕੁਆਲਿਟੀ ਦੇ ਮੋਤੀ ਆ ਜਿਹੜੇ, ਇਹ ਆਪਾਂ ਹੁਣ 21 ਦਿਨ ਵਾਸਤੇ ਗੁਲਾਬ ਦੇ ਅਰਕ 'ਚ ਡੁਬੋ ਕੇ ਰੱਖਾਂਗੇ। ਇਸ ਤੋਂ ਬਾਅਦ ਆਪਾਂ ਗੁਲਾਬ ਦੇ ਅਰਕ 'ਚ ਹੀ ਇਹਨਾਂ ਦੀ ਰਗੜਾਈ ਕਰਾਂਗੇ। ਫਿਰ ਇਹਦੀ ਮੋਤੀ ਪਿਸ਼ਟੀ ਬਣਾ ਕੇ ਤੇ ਆਪਾਂ ਵਰਤੋਂ 'ਚ ਲਿਆਵਾਂਗੇ, ਜਿਵੇਂ ਪਹਿਲਾਂ ਲਿਆਈ ਦੀ ਆ। ਤਾਂ ਆਪਦੀ ਪਿਸ਼ਟੀ, ਆਪਦੀ ਸਿੰਗਰਫ, ਆਪਦਾ ਕੁਚਲਾ, ਆਪਦਾ ਸੰਖੀਆ, ਆਪਦਾ ਤਾਂਬਾ, ਆਪਦਾ ਲੋਹਾ, ਆਪਦਾ ਫੌਲਾਦ ਤੇ ਆਪਦੀ ਤਰਬੰਗ ਭਸਮ ਆਪੇ ਹੀ ਬਣਾਓ।